ਪੰਜਾਬੀ ਗੀਤਾਂ ਵਿੱਚ ਮਾਡਲਿੰਗ ਕਰਨ ਵਾਲੀ ਮਾਡਲ ਕੁੜੀ ਪਾਇਲ ਪਰਮ, ਜਿਸ ਨੇ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲੰਡੀ ਜੀਪ ਦੇ ਅੱਗੇ ਖੜ Sidhu Moose Wala ਦਾ ਗੀਤ ਲਗਾ ਕੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਸ ਵਿੱਚ ਉਹ ਜੀਪ ਦੇ ਅੱਗੇ ਖੜ ਕੇ ਥਾਪੀ ਮਾਰ ਰਹੀ ਹੁੰਦੀ ਹੈ। ਪ੍ਰਸ਼ਾਸਨ ਵੱਲੋਂ ਇਸ ਵੀਡੀਓ ਤੇ ਕਾਰਵਾਈ ਕਰਦੇ ਹੋਏ ਪਾਇਲ ਪਰਮ ਤੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਪਰਚਾ ਦਰਜ ਹੋਣ ਤੋਂ ਬਾਅਦ ਪਾਇਲ ਪਰਮ ਕਾਫੀ ਗੁੱਸੇ ਵਿੱਚ ਲਾਈਵ ਆਈ ਤੇ ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਬੋਲੀ, ਦੇਖੋ ਅੱਗੇ ਪੂਰੀ ਵੀਡੀਓ। ਪਾਇਲ ਪਰਮ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।
ਗੱਲ ਕਰੀਏ ਤਾਂ ਮੇਰੀ ਕੱਲ੍ਹ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਹਰ ਇੱਕ ਪੇਜ ਤੇ ਪੈ ਰਹੀ ਹੈ, ਜਾਂ ਪਿਛਲੀ ਵਾਰੀ ਵੀ ਮੇਰੇ ਤੇ ਹੀ ਹੈ ਨਾ। ਮੈਂ ਕਹਿੰਦੀ ਛੱਤੀ ਸੌ ਬੰਦੇ ਇੰਸਟਾਗ੍ਰਾਮ ਤੇ ਆ, ਲੰਡੀ ਜੀਪ ਤੇ ਵੀਡੀਓ ਬਣਾਉਂਦੇ ਆ, ਸਿੱਧੀ ਪ੍ਰਮੋਟ ਕਰ ਰਹੇ ਆ, ਫੀਮ ਨੂੰ ਪ੍ਰਮੋਟ ਕਰ ਰਹੇ ਆ। ਮੈਂ ਤਾਂ ਉਹ ਵੀ ਨਹੀਂ ਕਰ ਰਹੀ ਹੈਗੀ। ਜੇ ਪਾਇਲ ਪਰਮ ਨੇ ਪਿਸਟਲ ਦੇ ਨਾਲ ਵੀਡੀਓ ਪਾ ਲਈ ਤਾਂ ਪਾਇਲ ਪਰਮ ਗਲਤ ਹੋ ਗਈ ਹੈ ਜੀ, ਚਲੋ ਜੀ ਪਰਚਾ ਕਟਵਾ ਦਈਏ, ਇਹ ਕਰਤਾ ਉਹ ਕਰਤਾ, ਚਲੋ ਠੀਕ ਹੈ। ਇੱਕ ਜੀਪ ਤੇ ਚੜ੍ਹ ਕੇ ਮੈਂ ਥਾਪੀ ਮਾਰਤੀ ਹੈ, ਉਹ ਜੀ ਸਟੰਟ ਹੋ ਗਿਆ। ਥਾਪੀ ਮਾਰੀ, ਕੁਝ ਗਲਤ ਕੀਤਾ? ਮੈਂ ਤਾਂ ਮਾਰਾਂਗੀ, ਸਿੱਧੀ ਜੀ ਗੱਲ ਆ, ਕਰ ਲਓ ਫਿਰ ਜਿਹਨੇ ਜੋ ਕਰਨਾ। ਔਰ ਦੂਜੀ ਗੱਲ, ਪੁਲਿਸ ਵਾਲਿਆਂ ਨੂੰ ਮੈਂ ਸਾਰੀ ਟੀਮ ਨੂੰ ਕਹਿਣਾ ਚਾਹੁੰਦੀ, ਜੇ ਪੰਜਾਬ ਪੁਲਿਸ ਹੈਗੀ ਆ ਤੇ ਪਹਿਲੀ ਗੱਲ ਤਾਂ ਤੁਸੀਂ ਪਹਿਲਾਂ ਉੱਧਰ ਧਿਆਨ ਦਿਓ ਜਿਹੜਾ ਆ ਫੀਮ ਵਾਲੀਆਂ ਵੀਡੀਓ ਚੱਲਦੀਆਂ ਪਈਆਂ, ਲੰਡੀ ਜੀਪ ਤੇ ਥਾਪੀਆਂ ਕੌਣ ਮਾਰ ਰਿਹਾ, ਕੌਣ ਨਹੀਂ ਕਰ ਰਿਹਾ, ਜਿਹੜੇ ਪ੍ਰਮੋਟ ਕਰ ਰਹੇ ਉਹਨਾਂ ਨੂੰ ਦੇਖੋ। ਮੇਰੀ ਹੀ ਵੀਡੀਓ ਕਿਉਂ ਸਾਰਿਆਂ ਨੂੰ ਸਾਹਮਣੇ ਨਜ਼ਰ ਆਉਂਦੀ ਆ? ਮੈਂ ਹਰ ਵਾਰੀ ਪਾਇਲ ਪਰਮ ਹੀ ਕਿਉਂ ਇੰਸਟਾਗ੍ਰਾਮ ਤੇ ਮੈਂ ਇਕੱਲੀ ਫੇਮਸ ਆ? ਬਹੁਤ ਜ਼ਿਆਦਾ ਜਨਤਾ ਇੱਥੇ ਜਿਹੜੀਆਂ ਕੁੜੀਆਂ ਬਣਾਉਂਦੀਆਂ, ਥਾਰਾਂ ਤੇ ਚੜ੍ਹ ਕੇ ਬਣਾਉਂਦੀਆਂ, ਗੱਡੀਆਂ ਤੇ ਚੜ੍ਹ ਕੇ ਬਣਾਉਂਦੀ, ਥੋੜ੍ਹਾ ਧਿਆਨ ਉੱਧਰ ਵੀ ਦਿਓ। ਸ਼ਰੇਆਮ ਬਾਹਰ ਫੀਮ ਵਿਕਦੀ ਆ, ਚਿੱਟਾ ਵਿਕਦਾ ਪੰਜਾਬ 'ਚ, ਉਹਨੂੰ ਰੋਕੋ, ਧਿਆਨ ਉੱਧਰ ਕਰੋ, ਮੇਰੇ ਵੱਲ ਨੂੰ ਕਿਆ ਕਰ ਰਹੇ ਹੋ? ਜਿੱਦਣ ਇਹ ਸਭ ਬੰਦ ਹੋ ਜਾਊਗਾ ਮੈਂ ਵੀ ਬੰਦ ਕਰ ਦਾਂਗੀ, ਮੈਂ ਵੀ ਕਰਨਾ ਸਭ ਕੁਝ ਬੰਦ ਕਰ ਦਾਂਗੀ, ਮੈਂ ਗੱਡੀਆਂ ਤੇ ਚੜ੍ਹਨਾ ਬੰਦ ਕਰੂੰਗੀ, ਅਸਲੇ ਨੂੰ ਪ੍ਰਮੋਟ ਕਰਨਾ ਮੈਂ ਬੰਦ ਕਰ ਦਾਂਗੀ। ਪਹਿਲਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਿ ਪਹਿਲਾਂ ਉੱਧਰ ਧਿਆਨ ਦਿਓ। ਕੁੜੀ ਦਿਖ ਗਈ ਤੁਹਾਨੂੰ, ਮੇਰੀਆਂ ਵੀਡੀਓ ਹਾਈਲਾਈਟ ਹੋਣ ਦੀਆਂ ਕਿ ਹਾਂਜੀ ਪਾਇਲ ਨੇ ਇਹ ਕਰਤਾ, ਪਾਇਲ ਨੇ ਛੱਤੀ ਸੌ ਮੰਡੀਰ ਇੱਥੇ ਵੀਡੀਓ ਬਣਾਉਂਦੀ ਲੰਡੀ ਜੀਪ ਤੇ ਚੜ੍ਹ ਕੇ, ਉੱਧਰ ਧਿਆਨ ਕਿਸੇ ਦਾ ਨਹੀਂ ਹੈਗਾ, ਜਾਂ ਫਿਰ ਪੈਸੇ ਖਿਲਾਉਂਦੀ ਹੈ, ਜਾਂ ਫਿਰ ਮੈਂ ਸਿੱਧਾ ਮੂੰਹ ਤੇ ਬੋਲ ਰਹੀ ਹਾਂ। ਦੇਖੋ ਮੈਂ ਕਿਸੇ ਨਾਲ ਮੇਰੀ ਕਿਸੇ ਨਾਲ ਹੁੱਲੜਬਾਜੀ ਤਾਂ ਹੈ ਨਹੀਂ ਕਿ ਮੈਂ ਕਿਸੇ ਨਾਲ ਲੜ ਰਹੀ ਹਾਂ। ਜੇ ਮੈਂ ਵੀਡੀਓ ਪਾਤੀ ਆ ਤੇ ਉਹ ਖਬਰਾਂ 'ਚ ਕਿਉਂ ਆਉਂਦੀ ਆ? ਕੀ ਗੱਲ, ਮੈਂ ਹੀ ਦਿਖਦੀ ਸਾਰਿਆਂ ਨੂੰ? ਲੋਕੀ ਕਹਿੰਦੇ ਫੁਕਰੀ ਮਾਰਦੀ ਆ, ਇਹ ਮਾਰਦੀ ਆ, ਬਈ ਮਾਰਦੀ ਆ, ਦਮ ਹੈਗਾ ਤੁਸੀਂ ਵੀ ਮਾਰ ਲਓ, ਮੈਂ ਮਨਾ ਥੋੜੀ ਕੀਤਾ, ਤੁਸੀਂ ਨਾ ਕੀਤਾ। ਪੰਜਾਬ ਸਰਕਾਰ ਨੂੰ ਮੈਂ ਕਹਿੰਦੀ ਸਰ ਥੋੜਾ ਧਿਆਨ ਉੱਧਰ ਦੇ ਕੇ ਮੇਰੇ ਵੱਲ ਘਟਾ ਕੇ ਥੋੜਾ ਧਿਆਨ ਇੱਧਰ ਦੇ ਲਓ, ਜਿਹੜੇ ਸ਼ਰੇਆਮ ਲੋਕੀ ਆਪਣੀਆਂ ਵੀਡੀਓ ਵਿੱਚ, ਰੀਲਸ ਦੇ ਵਿੱਚ ਫੀਮ ਨੂੰ ਪ੍ਰਮੋਟ ਕਰ ਰਹੇ, ਉੱਧਰ ਕਿਸੇ ਦਾ ਧਿਆਨ ਨਹੀਂ। ਜੇ ਛੱਤੀ ਸੌ ਵੀਡੀਓ ਮੈਂ ਕੱਢ ਕੇ ਦਿਖਾਤੀ ਫਿਰ ਮੈਨੂੰ ਕੀ ਇਨਾਮ ਮਿਲੂਗਾ? ਮੈਂ ਹੀ ਗਲਤ ਆ, ਮਤਲਬ ਥਾਰ ਤੇ ਚੜ੍ਹ ਕੇ ਵੀਡੀਓ ਬਣਾ ਲਈ ਆ, ਥਾਪੀ ਮਾਰ ਲਈ ਆ, ਥਾਪੀ ਤਾਂ ਇੱਦਾਂ ਹੀ ਵੱਜੂਗੀ, ਜਿਹਨੇ ਰੋਕਣਾ ਫਿਰ ਰੋਕ ਲਓ। ਮੈਂ ਸਿੱਧਾ ਕਰ ਰਹੀ ਹਾਂ, ਠੀਕ ਹੈ। ਤੁਸੀਂ ਬੰਦ ਕਰਵਾ ਲੂੰਗੇ, ਅਸਲੇ ਬੰਦ ਕਰਵਾ ਲਓ, ਫੀਮ ਬੰਦ ਕਰਵਾ ਲਓ, ਚਿੱਟਾ ਬੰਦ ਕਰਵਾ ਲਓ, ਮੈਂ ਵੀ ਬੰਦ ਕਰ ਦਾਂਗੀ, ਮੇਰੀ ਕੋਈ ਵੀਡੀਓ ਇੱਦਾਂ ਦੀ ਨਹੀਂ ਆਊਗੀ। ਜੇ ਤੁਸੀਂ ਇਹ ਚੀਜ਼ਾਂ ਕਰੋਗੇ, ਪੰਜਾਬ 'ਚ ਇਹ ਚੱਲਣਾ ਵਾ, ਸ਼ਰੇਆਮ ਮੁੰਡੇ ਪਾ ਰਹੇ ਆ, ਤੇ ਫਿਰ ਮੈਂ ਕਿਉਂ ਨਾ ਪਾਵਾਂ? ਲੋਕੀ ਪ੍ਰਮੋਟ ਕਰ ਰਹੇ, ਫਿਰ ਮੈਂ ਤਾਂ ਥਾਰ ਤੇ ਚੜ੍ਹ ਕੇ ਥਾਪੀ ਮਾਰੀ ਹੈ, ਇਹਦੇ ਵਿੱਚ ਕੁਝ ਗਲਤ ਤਾਂ ਹੈ ਨਹੀਂ, ਜਾਂ ਤਾਂ ਮੈਂ ਕਿਸੇ ਨੂੰ ਧਮਕੀ ਦੇ ਰਹੀ ਹਾਂ ਜਾਂ ਇਹ ਕਰ ਰਹੀ ਹਾਂ। ਤੁਸੀਂ ਉਹਨਾਂ ਨੂੰ ਵੀ ਰੋਕੋ ਨਾ। ਕੱਲੀ ਪਾਇਲ ਪਰਮ ਹਾਈਲਾਈਟਾਂ ਵਿੱਚ ਚੱਲਦੀ ਰਹਿੰਦੀ ਆ ਕਿ ਪਾਇਲ ਥਾਰ ਤੇ ਚੜ੍ਹ ਗਈ, ਪੁਲਿਸ ਦੀ ਗੱਡੀ ਤੇ ਚੜ੍ਹ ਗਈ ਜੀ, ਅਸਲੇ ਪ੍ਰਮੋਟ ਕਰ ਰਹੀ ਆ, ਗਨ ਦੇ ਨਾਲ ਵੀਡੀਓ ਬਣਾ ਰਹੀ ਆ।
ਇੰਸਟਾਗ੍ਰਾਮ ਤੇ ਤੁਸੀਂ ਆਪ ਸਿਕਿਉਰ ਕਰਕੇ ਦੇਖ ਲਓ ਕਿ ਕਿੰਨੀਆਂ ਵੀਡੀਓ ਪਈਆਂ ਲੰਡੀ ਜੀਪ ਤੇ, ਕਿੰਨੀਆਂ ਥਾਰ ਤੇ ਚੜ੍ਹ ਕੇ ਪਿਸਟਲਾਂ ਦੇ ਨਾਲ ਆ, ਤੇ ਪਾਇਲ ਪਰਮ ਪਾ ਦੋ ਤਾਂ ਗਲਤ ਆ। ਮੈਂ ਹੀ ਕਿਉਂ ਦਿਖਦੀ ਆ? ਮੈਂ ਕਿਸੇ ਦਾ ਕੀ ਬੁਰਾ ਕੀਤਾ ਵਾ? ਮੈਨੂੰ ਇੱਕ ਗੱਲ ਤੁਸੀਂ ਖੁਦ ਦੱਸੋ। ਕਮੈਂਟਾਂ 'ਚ ਫੁਕਰੀ ਮਾਰਦੀ, ਇਹ ਕਰਦੀ, ਬਾਈ ਪੱਲੇ ਪਈ ਆ, ਠੀਕ ਹੈ, ਮਾਰ ਲਈ ਹੈ, ਤੁਸੀਂ ਵੀ ਮਾਰ ਲਓ, ਕਿਸੇ ਨੂੰ ਮਨਾ ਥੋੜੀ ਕੀਤਾ ਵਾ। ਥਾਪੀ ਮਾਰੀ ਤੇ ਮਾਰੀ ਹੈ। ਫਿਰ ਤੁਸੀਂ ਮੇਰੇ ਤੇ ਆ ਕੇ ਪਰਚਾ ਕਰਵਾਉਣਾ ਜੀ, ਪਰਚੇ ਨਾਲ ਕੀ ਹੋ ਜਾਊਗਾ ਯਾਰ? ਇੱਦਾਂ ਤਾਂ ਕੋਈ ਹੈ ਨਹੀਂ ਕਿ ਅੱਗੇ ਨਹੀਂ ਹੈਗਾ ਮੇਰੇ ਕੋਈ, ਪਿੱਛੇ ਨਹੀਂ ਹੈਗਾ, ਮੇਰੇ ਗੱਲ ਨਾਲ ਨਹੀਂ ਖੜੂੰਗਾ ਕੋਈ। ਕੁਝ ਗਲਤ ਤਾਂ ਕੀਤਾ ਨਹੀਂ ਕਿਸੇ ਦਾ, ਮੈਂ ਮਰਡਰ ਤਾਂ ਕਰਕੇ ਨਹੀਂ ਆ ਗਈ, ਕਿਸੇ ਤੇ ਗੋਲੀ ਮਾਰ ਕੇ ਆ ਗਈ। ਜਿਹੜੇ ਸ਼ਰੇਆਮ ਇੱਥੇ ਕ੍ਰਾਈਮ ਚੱਲਦੇ ਪੰਜਾਬ 'ਚ, ਪਹਿਲਾਂ ਉਹ ਬੰਦ ਕਰਵਾਓ। ਜਿੱਦਣ ਉਹ ਬੰਦ ਹੋ ਜੂਗੇ, ਮੈਂ ਆਪਣੇ ਆਪ ਸਾਰੀਆਂ ਰੀਲਾਂ ਬੰਦ ਕਰ ਦਾਂਗੀ, ਮੈਂ ਨਹੀਂ ਕਰਾਂਗੀ। ਮੈਂ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹੈ ਕਿ ਮੈਂ ਚਲੋ ਮੈਂ ਬਣਾ ਰਹੀ ਰੀਲ, ਮੈਂ ਕਰ ਰਹੀ ਹਾਂ ਸਾਰਾ ਕੁਝ, ਮੈਂ ਬੰਦ ਕਰ ਦਾਂਗੀ, ਤੁਸੀਂ ਬੰਦ ਕਰਵਾ ਲਓ। ਆ ਜਿਹੜੇ ਫੀਮ ਨੂੰ ਪ੍ਰਮੋਟ ਕਰ ਰਹੇ, ਹੁਣ ਮੈਂ ਛੱਤੀ ਸੌ ਮੁੰਡੇ ਇੱਥੇ ਹੈਗੇ ਇੰਸਟਾਗ੍ਰਾਮ ਤੇ, ਵੀਡੀਓ ਖੁਦ ਜਾ ਕੇ ਦੇਖ ਲਓ।